ਪਰਤਿਆ ਜਾਵੇ।
ਹੂੰ।
ਖਾਲਸੇ ਦਾ ਨਾਅਰਾ ਹੋਵੇਗਾ, ਚਲੋ ਪੰਜਾਬ।
ਲਓ ਜੀ, ਇਹ ਕਹਿੰਦਾ ਭਈ ਪੰਜਾਬ ਪਰਤਿਆ ਜਾਵੇ। ਪਲਾਨ ਇਦਾਂ ਆ ਇਹਨਾਂ ਦੀ ਵੀ ਨਾਅਰਾ ਇਹ ਦੇਣਾ ਵੀ ਚਲੋ ਪੰਜਾਬ, ਠੀਕ ਹੈ, ਤੇ ਪਿੱਛੇ ਨੂੰ ਮੁੜਨਾ ਸਾਰਿਆਂ ਨੇ ਬਾਹਰਲੇ ਮੁਲਕਾਂ ਤੋਂ ਜਿੱਥੇ ਵੀ ਬੈਠੇ ਆ। ਨਿਊਜ਼ੀਲੈਂਡ ਵਾਲਿਓ ਸੁਣ ਲਓ, ਆਹ ਆ ਪਲੈਨਿੰਗ ਇਹਨਾਂ ਦੀ। ਹੁਣ ਇਹ ਦੇਖਿਓ, ਕਨੇਡਾ ਅਮਰੀਕਾ ਵਾਲਿਆਂ ਨੂੰ ਪੁੱਛੋ ਵੀ ਕਿੰਨੀ ਕੁ ਪ੍ਰੈਕਟੀਕਲ ਆ, ਔਰ ਕੱਲਾ ਕੱਲਾ ਬੰਦਾ ਆਪਣੇ ਤੇ ਲਾ ਕੇ ਦੇਖੇ, ਜਾਣੀ ਜਿਹੜੇ ਬੰਦੇ ਖਾਲਿਸਤਾਨ ਦੇ ਸਪੋਰਟਰ ਆ ਉਹ ਆਪਣੇ ਤੇ ਲਾ ਕੇ ਦੇਖਣ, ਉਹਨਾਂ ਨੂੰ ਕੀ ਲੱਗਦਾ ਵੀ ਇਦਾਂ ਜੇ ਮੌਕਾ ਆਵੇ ਵੀ ਉਹਨਾਂ ਨੂੰ ਬਾਂਹ ਖੜ੍ਹੀ ਕਰਨੀ ਪੈ ਜਾਏ ਵੀ ਹਾਂ ਜੀ ਚਲੋ ਠੀਕ ਆ, ਤੁਸੀਂ ਗੱਲ ਕੀਤੀ ਆ ਵੀ ਮੈਂ ਸਾਰਿਆਂ ਤੋਂ ਪਹਿਲਾਂ ਤਿਆਰ ਆ, ਪਰਸੋਂ ਦੀ ਫਲਾਈਟ ਹੈ, ਅਗਲੇ ਹਫ਼ਤੇ ਦੀ ਫਲਾਈਟ ਆ, ਮੈਂ ਜਾਣਾ। ਪ੍ਰੈਕਟੀਕਲੀ ਦੇਖਿਓ ਕਿੰਨੀ ਆ ਗੱਲ ਇਹ।
ਪਹਿਲੇ ਗੇੜ 'ਚ ਸਾਡੇ ਬਜ਼ੁਰਗ, ਮਾਵਾਂ ਅਤੇ ਬਾਪੂ ਪੰਜਾਬ ਦੀਆਂ ਚਾਬੀਆਂ ਲੈ ਕੇ ਜਾਣਗੇ ਅਤੇ ਘਰਾਂ ਨੂੰ ਖੋਲ੍ਹ ਕੇ ਆਪਣੇ ਅਮੀਰ ਵਿਰਸੇ ਤੋਂ ਗਰਦ ਝਾੜਨਗੇ।
ਠੀਕ ਹੈ ਜੀ, ਪਹਿਲੇ ਗੇੜ ਵਿੱਚ ਬਜ਼ੁਰਗ ਜਿਹੜੇ ਆ ਤੇ ਮਾਵਾਂ ਉਹ ਜਾਣਗੇ, ਠੀਕ ਹੈ।
ਪਹਿਲੇ ਦੋ ਸਾਲਾਂ 'ਚ ਇੱਕ ਲੱਖ ਬਜ਼ੁਰਗ ਪੰਜਾਬ ਜਾਣਗੇ। ਜਿਹੜੇ ਵੀਰ ਅਤੇ ਪਰਿਵਾਰ ਜ਼ਾਲਮ ਹਕੂਮਤ ਦੇ ਨਿਸ਼ਾਨੇ ਪਰ ਹਨ, ਉਹਨਾਂ ਨੂੰ ਅਸੀਂ ਦੋ ਹਜ਼ਾਰ ਤੀਹ ਤੱਕ ਆਪਣੇ ਜਜ਼ਬਾਤ ਰੋਕ ਕੇ ਰੱਖਣ ਦੀ ਬੇਨਤੀ ਕਰਦੇ ਹਾਂ।
ਦੋ ਸਾਲ, ਪਹਿਲੇ ਦੋ ਸਾਲ ਦੇ ਵਿੱਚ ਦੋ ਲੱਖ ਬਾਹਰਲੇ ਮੁਲਕਾਂ ਤੋਂ ਬਜ਼ੁਰਗ ਤੇ ਮਾਤਾਵਾਂ। ਹੁਣ ਤੁਸੀਂ ਦੱਸੋ ਉਹਨਾਂ 'ਚ ਕਿਹੜੇ, ਸੁਰਿੰਦਰ ਨੂੰ ਪੁੱਛੋ, ਆਪਣੇ ਤਾਂ ਇਹਦੇ ਇੰਡੀਆ ਬੈਠੇ ਹੋਣੇ, ਆਪ ਰਿਫਿਊਜੀ ਆ, ਆਪਣਾ ਤਾਂ ਜਾਣਾ ਕੁਛ ਨਹੀਂ ਇਹਨਾਂ ਦਾ।